ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਇਹੀ ਉਮੀਦ ਅਰਦਾਸ ਕਰਦੇ ਹਾਂ। ਵੀਡੀਓ ਲੈ ਕੇ ਹਾਜ਼ਰ ਹਾਂ। ਵੀਡੀਓ ਦੇ ਵਿੱਚ ਝੋਨਾ ਦਿਖਾਵਾਂਗੇ ਜੋ ਇਹ ਹੈ PR 131 variety. Variety ਆਪਣੇ ਖੇਤ ਦੇ ਵਿੱਚ ਪਹਿਲੀ ਵਾਰ ਲਗਾਈ ਹੈ। ਜੇ ਇਹਦੇ ਦਿੱਖ ਦੀ ਗੱਲ ਕਰਾਂ ਜਾਂ ਇਹਦਾ ਜੋ ਉਭਾਰ ਆ, ਉਸ ਪੱਖ ਤੋਂ ਇਸ ਵੈਰਾਈਟੀ ਨੇ ਬਿਲਕੁਲ ਵੀ ਨਿਰਾਸ਼ ਨਹੀਂ ਕੀਤਾ। ਜੇ ਹੁਣ ਗੱਲ ਕੀਤੀ ਜਾਵੇ ਵੈਰਾਈਟੀ ਕਿੰਨੇ ਕੁ ਦਿਨ ਦੀ ਆ, ਤਾਂ ਇਹ ਲਗਭਗ 90 ਦਿਨ ਦੀ ਖੇਤ ਵਿੱਚ ਲੱਗੀ ਨੂੰ 90 ਦਿਨ ਹੋ ਚੁੱਕੇ ਆ। ਜੇ 30 ਕੁ ਦਿਨ ਦੀ ਆਪਾਂ ਇਹਦੀ ਪਨੀਰੀ ਵੀ ਪਾ ਲਈਏ ਤਾਂ ਵੀ 120 ਕੁ ਦਿਨ ਆ। ਉਹੀ ਅਰਾਊਂਡ 20 ਕੁ ਅਕਤੂਬਰ ਦੇ ਨੇੜ ਤੇੜ ਇਹਨੇ ਵੱਢ ਹੋ ਜਾਣਾ ਆ। ਸੋ ਹੁਣ ਜੇ ਗੱਲ ਕੀਤੀ ਜਾਵੇ ਤਾਂ ਇਹਦੇ ਮਤਲਬ ਹੁਣ ਤੱਕ ਖੇਤ 'ਚ ਲੱਗਣ ਤੋਂ ਬਾਅਦ ਕੀ ਰਿਜ਼ਲਟ ਲੱਗੇ ਆ। ਜੇ ਸਭ ਤੋਂ ਪਹਿਲਾਂ ਨਾ ਜੋ ਸਮਾਂ ਚੱਲਦਾ ਪਿਆ ਹਲਦੀ ਰੋਗ ਵਗੈਰਾ ਦਾ, ਉਹਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਹਲਦੀ ਰੋਗ ਆ ਇਸ ਸਾਲ ਕਾਫੀ ਜ਼ਿਆਦਾ ਝੋਨੇ ਨੂੰ ਆਇਆ। ਇਹਦੇ ਵਿੱਚ ਕਿਤੇ ਕਿਤੇ ਜਦੋਂ ਬੂਟੇ ਮਰ ਗਏ ਸੀਗੇ, ਉਹ ਤੋਂ ਬਾਅਦ ਅਸੀਂ ਇਹ 'ਚ PR 126 ਦਾ ਲਾਤਾ ਸੀਗਾ, ਜਿਹੜੇ 10-15 ਦਿਨ ਬਾਅਦ ਲਾਏ ਸੀਗੇ ਇਹ ਤੋਂ ਵਿੱਚ। ਉਹਨਾਂ ਕੀ ਹੋਇਆ, ਜਿਹੜਾ PR 126 ਆ ਸਿਰਫ ਅਤੇ ਸਿਰਫ ਉਹਨੂੰ ਇਸ ਟਾਈਮ ਵੀ ਜਿਹੜਾ ਹਲਦੀ ਜਾਂ ਗਟੋਲੀ ਰੋਗ ਆ ਉਹ ਆਇਆ ਆ। PR 131 variety ਨੂੰ ਕਿਤੇ ਵੀ ਵਿੱਚ ਹਲਦੀ ਰੋਗ ਆ ਜਿਹੜਾ ਉਹ ਦੇਖਣ ਨੂੰ ਨਹੀਂ ਆ। ਦਾਣਾ ਬਿਲਕੁਲ ਸਾਫ ਸੁਥਰਾ ਆ, ਛਿੱਟਾ ਬਿਲਕੁਲ ਸਾਫ ਸੁਥਰਾ ਆ। ਜੇ ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦੇਵਾਂ ਤਾਂ ਵੈਰਾਈਟੀ ਕਿਸੇ ਵੀ ਪੱਖ ਤੋਂ ਮਾੜੀ ਨਹੀਂ ਹੈ। ਦਾਣਾ ਬਹੁਤ ਸਾਫ਼ ਹੈ। ਇੱਕ ਇਹਦੀ ਹੋਰ ਖਾਸੀਅਤ ਇਹੀ ਹੈ ਕਿ ਦੇਖੋ ਬਿਲਕੁਲ ਹਰੀ ਹੈ ਪਰ ਦਾਣੇ ਦਾ ਰੰਗ ਬਦਲ ਰਹੀ ਹੈ, ਹਰੀ ਪੱਕ ਰਹੀ ਹੈ। ਇਹਦਾ ਹੋਰ ਵੀ ਜ਼ਿਆਦਾ ਫਾਇਦਾ ਆ, ਜਿਹੜਾ ਪੱਤਾ ਆ ਉਹਨੇ ਆਖਰੀ ਟਾਈਮ ਤੱਕ ਜਦ ਤੱਕ ਦਾਣਾ ਤਿਆਰ ਹੋਣਾ ਆ ਫਸਲ ਨੇ ਸਾਥ ਦੇਣਾ ਆ ਕਿ ਦਾਣਾ ਵਧੀਆ ਤਰੀਕੇ ਨਾਲ ਭਰੇ। ਇਹ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਫੈਕਟਰ ਹੋ ਜਾਂਦਾ ਆ ਕਿ ਝਾੜ ਇਹਦਾ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਉਮੀਦ ਇਹੀ ਹੈ ਕਿ ਝਾੜ ਬਿਲਕੁਲ ਟੌਪ ਦਾ ਆਊਗਾ। ਜੇ ਸਪਰੇਅ ਦੀ ਗੱਲ ਕਰਾਂ ਤਾਂ ਇਸ ਵੈਰਾਈਟੀ ਨੂੰ ਸਿਰਫ ਹਜੇ ਤੱਕ ਇੱਕ ਸਪਰੇਅ ਕੀਤੀ ਆ ਨਸਾਰੇ ਤੋਂ ਪਹਿਲਾਂ। ਉਹਦੇ ਵਿੱਚ ਆਪਾਂ ਜਿਹੜਾ ਸੀਗਾ ਟੈਬੂਕੋਨਾਜ਼ੋਲ ਪਲੱਸ ਅਜ਼ੋਕਸੀਸਟ੍ਰੋਬਿਨ ਇਹ ਫੰਗੀਸਾਈਡ ਕੀਤਾ ਸੀਗਾ। ਇਹ ਜਿਹੜਾ ਸਾਲਟ ਦਾ ਟੈਕਨੀਕਲ ਨੇਮ ਮੈਂ ਤੁਹਾਨੂੰ ਦੱਸ ਰਿਹਾ ਹਾਂ। ਅਤੇ ਉਹ ਤੋਂ ਇਲਾਵਾ ਕਲੋਰਐਂਟਰਾਨੀਲੀਪਰੋਲ ਜਿਹੜਾ ਆ ਉਹ ਕੀਤਾ ਸੀਗਾ ਆਪਾਂ ਸੁੰਡੀ ਤੋਂ। ਅਤੇ ਉਸ ਤੋਂ ਇਲਾਵਾ ਜਿਹੜਾ ਆ ਇਹਨੂੰ ਉਸ ਟਾਈਮ 'ਤੇ ਆਪਾਂ ਨਾਲ ਤੇਲੇ ਵਾਲੀ ਹਲਕੀ ਫੁਲਕੀ ਇੱਕ ਜਿਹੜੀ ਸੇਵੀਆਂ ਜਿਹੀਆਂ ਵਰਗੀ ਦਵਾਈ ਆਉਂਦੀ ਹੈ ਨਾ, ਉਹ ਜ਼ਿਆਦਾ ਪਛਾਣ ਆ ਹਰੇਕ ਕਿਸਾਨ ਨੂੰ ਉਹ ਤੇਲੇ ਤੋਂ ਜਿਹੜੀ ਮਿਲਦੀ ਹੈ। ਆਪਾਂ ਉਹੀ ਸਾਲਟ ਆ ਜਿਹੜਾ ਇਹਦਾ ਕਰ ਦਿੱਤਾ ਸੀਗਾ ਇਹਦੇ ਵਿੱਚ ਸਪਰੇਅ।
ਤੇ ਉਹ ਤੋਂ ਬਾਅਦ ਬਿਲਕੁਲ ਸਾਫ਼ ਹੈ। ਜੇ ਹੁਣ ਗੱਲ ਕਰਾਂ ਇਹਨੂੰ ਵੀ ਕੋਈ ਰਿਕੁਆਇਰਮੈਂਟ ਹੈਗੀ ਆ ਇਹਨੂੰ ਕੋਈ ਸਪਰੇਅ ਦੀ ਜਾਂ ਨਹੀਂ, ਹਾਲ ਦੀ ਘੜੀ ਵੈਰਾਈਟੀ ਬਿਲਕੁਲ ਸਾਫ਼ ਸੁਥਰੀ ਖੜ੍ਹੀ ਹੈ, ਕੋਈ ਇਹਦੀ ਖਾਸ ਡਿਮਾਂਡ ਨਹੀਂ ਹੈ ਕਿ ਇਹਨੂੰ ਸਪਰੇਅ ਚਾਹੀਦੀ ਹੀ ਚਾਹੀਦੀ ਹੈ। ਪਰ ਫੇਰ ਵੀ ਜੇ ਦੇਖਿਆ ਜਾਵੇ ਸਮਾਂ ਜਿੱਦਾਂ ਦਾ ਮੌਸਮ ਚੱਲ ਰਿਹਾ ਆ, ਉਹਨੂੰ ਦੇਖਦੇ ਹੋਏ ਕੋਈ ਹੋਰ ਤਾਂ ਨਹੀਂ, ਕੋਸ਼ਿਸ਼ ਕਰਾਂਗੇ ਕਿ ਇੱਕ ਤੇਲੇ ਵਾਲੀ ਜਿਹੜੀ ਸਪਰੇਅ ਆ ਉਹ ਕਰ ਦਿੱਤੀ ਜਾਵੇ, ਕਿਉਂਕਿ ਦਾਣਾ ਬਿਲਕੁਲ ਇਸ ਟਾਈਮ ਪਲਦਾ ਪਿਆ ਆ, ਬੜੇ ਆਰਾਮ ਨਾਲ ਪੱਕ ਰਿਹਾ ਆ, ਕੋਈ ਇਹ 'ਚ ਉਹ ਨਹੀਂ ਹੈ ਬਈ ਕਾਹਲੀ ਨਹੀਂ ਆ, ਮੌਸਮ ਦਾ ਟੈਂਪਰੇਚਰ ਦਾ ਕੋਈ ਇਹ 'ਤੇ ਐਡਾ ਤਕੜਾ ਫਰਕ ਨਹੀਂ ਪੈ ਰਿਹਾ। ਸੋ ਉਹ ਕਰ ਦੇਵਾਂਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਇਹਨੇ ਪੱਕ ਜਾਣਾ ਆ। ਬਿਲਕੁਲ ਧਿਆਨ ਨਾਲ ਵੀ ਜੇ ਦੇਖੀਏ ਦਾਣੇ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ, ਹਰ ਇੱਕ ਪੱਖ ਤੋਂ ਬਹੁਤ ਲੱਦਿਆ ਹੋਇਆ ਦਾਣਾ ਆ, ਬਹੁਤ ਵਧੀਆ ਵੈਰਾਈਟੀ ਆ। ਉਮੀਦ ਆ ਕੁਦਰਤ ਦੀ ਮਿਹਰ ਨਾਲ ਇਹਦੇ ਵਿੱਚ ਝਾੜ ਵੀ ਬਹੁਤ ਵਧੀਆ ਹੀ ਆਊਗਾ। ਹੁਣ ਇਹਦਾ ਜੇ 110 ਨਾਲ ਵੀ ਕੰਪੈਰੀਜ਼ਨ ਕੀਤਾ ਜਾਵੇ ਝੋਨੇ ਦੇ ਨਾਲ, 110 ਝੋਨੇ ਦੀ ਜਿਹੜੀ ਵੈਰਾਈਟੀ ਆ ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਆ, ਪਰ ਇਹ ਇਸ ਸਾਲ ਦੇਖਦੇ ਹਾਂ ਆਪਾਂ ਨੂੰ ਕੀ ਰਿਜ਼ਲਟ ਦੇ ਕੇ ਜਾਂਦੀ, ਤੁਹਾਡੇ ਖੇਤ ਦੇ ਵਿੱਚ ਇਹਦਾ ਕੀ ਰਿਜ਼ਲਟ ਆ, ਕਿੱਦਾਂ ਦੀ ਰਿਪੋਰਟ ਆ ਇਹਦੀ ਹੁਣ ਤੱਕ ਤੁਸੀਂ ਸਾਂਝੀ ਕਰ ਸਕਦੇ ਆ, ਕੋਈ ਸੁਝਾਅ ਹੋਵੇ ਉਹ ਵੀ ਦੇ ਸਕਦੇ ਆ। ਹੁਣ ਆਪਾਂ ਅਗਲੇ ਦਿਨ ਅਗਲੀ ਵੀਡੀਓ ਮਿਲਾਂਗੇ, ਉਦੋਂ ਤੱਕ ਲਈ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।